ਤੁਸੀਂ ਹਮੇਸ਼ਾ ਭਾਈਚਾਰਕ ਸਾਂਝ ਦੀ ਗੱਲ ਕਰਦੇ ਹੋ ਕਿ ਹਿੰਦੂ, ਸਿੱਖ, ਸਾਰੇ ਭਾਈਚਾਰ ਧਰਮਾਂ ਦੇ ਜਾਂ ਜਾਤਾਂ ਦੇ ਸਾਰੇ ਇੱਕ ਨੇ, ਤੇ ਇਹ ਸਭ ਦੇ ਬਾਵਜੂਦ ਆਪਣੇ ਦੇਸ਼ ਦੇ ਵਿੱਚ ਇਹ ਇਲਜ਼ਾਮ ਲੱਗਦੇ ਨੇ ਸਰਕਾਰ ਦੇ, ਮੌਜੂਦਾ ਸੈਂਟਰ ਦੀ ਸਰਕਾਰ ਤੇ, ਕਿ ਉਹ ਧਰੁਵੀਕਰਨ ਦੀ ਰਾਜਨੀਤੀ ਕਰਦੀ ਹੈ। ਤਾਂ ਇਹ ਤੁਹਾਨੂੰ ਲੱਗਦਾ ਹੈ ਕਿ ਹਿੰਦੂ ਵਰਸਸ ਸਿੱਖ ਹੋ ਸਕਦਾ ਹੈ, ਖਾਸ ਕਰਕੇ ਨਾਰਥ ਇੰਡੀਆ ਦੇ ਵਿੱਚ, ਪੰਜਾਬ, ਹਰਿਆਣਾ, ਹਿਮਾਚਲ ਵਰਗੀਆਂ ਸਟੇਟਾਂ ਦੇ ਵਿੱਚ?
ਜਿਹੜਾ ਤੁਸੀਂ ਸਵਾਲ ਪੁੱਛਿਆ, ਵੈਸੇ ਤੇ ਰਾਜਨੀਤੀ ਦਾ ਸਵਾਲ ਹੈ, ਪਰ ਮੈਂ ਫਿਰ ਵੀ ਆਪ ਜੀ ਨੂੰ ਜਵਾਬ ਦੇਣਾ ਚਾਹੂੰਗਾ ਕਿ ਰਾਜਨੀਤੀ ਤੌਰ ਤੇ ਵੋਟ ਲੈਣ ਵਾਸਤੇ ਚਾਹੇ ਕੁਝ ਹੋ ਜੇ, ਪਰ ਦੇਸ਼ ਟੁੱਟੇ, ਦੇਸ਼ ਦਾ ਨੁਕਸਾਨ ਹੋਏ, ਐਸਾ ਸਾਡੇ ਦੇਸ਼ ਦਾ ਜਿਹੜਾ ਇਸ ਵਕਤ ਸ਼ਾਸਨ ਹੈ, ਉਹਦੀ ਮਨਸਾ ਬਿਲਕੁਲ ਵੀ ਨਹੀਂ ਹੈ। ਐਸਾ ਨਹੀਂ ਹੋ ਸਕਦਾ, ਕਿਉਂਕਿ ਅਗਰ ਐਸਾ ਹੁੰਦਾ, ਆਪ ਜੀ ਮੈਨੂੰ ਕੋਈ ਇੱਕ ਉਦਾਹਰਣ ਦਿਖਾਓ, ਕੋਈ ਇੱਕ ਉਦਾਹਰਣ। ਕਿਸਾਨ ਅੰਦੋਲਨ ਹੋਇਆ, ਕਿੰਨਾ ਵੱਡਾ ਅੰਦੋਲਨ ਸੀ। ਸਰਕਾਰ ਨੇ ਜਿਸ ਦਿਨ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਦਿਨ ਮਾਫੀ ਮੰਗੀ ਔਰ ਕਿਹਾ ਕਿ ਸਾਨੂੰ ਨਹੀਂ ਪਤਾ ਸੀ ਕਿ ਤੁਸੀਂ ਇਹ ਗੱਲ ਨੂੰ ਗਲਤ ਪਾਸੇ ਲੈ ਗਏ ਹੋ, ਤੇ ਅਗਰ ਤੁਹਾਡੇ ਮਨ 'ਚ ਇਦਾਂ ਦੀ ਗੱਲ ਹੈ, ਅਸੀਂ ਕਾਨੂੰਨ ਵਾਪਸ ਲੈਂਦੇ ਹਾਂ। ਕਿਦਨ? ਜਿੱਦਣ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਸੀ। ਇਹਦਾ ਮਤਲਬ ਧਰਮ ਦੇ ਅੱਗੇ ਝੁਕਦੇ ਆ। ਤੁਸੀਂ ਜਿੰਨੇ ਵੀ ਹੁਣ ਪ੍ਰਕਾਸ਼ ਦਿਹਾੜੇ ਆਏ ਆ ਗੁਰੂ ਸਾਹਿਬ ਦੇ, ਦੇਖੋ ਆ ਕੇ ਝੁਕਦੇ ਆ। ਤੇ ਇਸ ਲਈ ਮੇਰਾ ਇਹ ਮੰਨਣਾ ਨਹੀਂ ਕਿ ਉਹਨਾਂ ਦੀ ਇਦਾਂ ਦੀ, ਬਲਕਿ ਉਹ ਜੋੜ ਕੇ ਉਹ ਚਾਹੁੰਦੇ ਆ, ਸਾਰੇ ਚਾਹੁੰਦੇ ਆ, ਹਰ ਬੰਦਾ ਚਾਹੁੰਦਾ ਕਿ ਸਾਡੇ ਨੂੰ ਵੋਟਾਂ ਮਿਲਣ, ਹਰ ਬੰਦਾ ਰਾਜਨੀਤੀ ਵਾਲੇ ਤੇ ਚਾਹੁੰਦੇ ਆ। ਪਰ ਉਹਨਾਂ ਦੀ ਜਿਹੜੀ ਥਿਊਰੀ ਹੈ, ਉਹ ਇਹ ਹੈ ਕਿ ਅਸੀਂ ਹਿੰਦੂ ਔਰ ਸਿੱਖ ਕੋਈ ਅਲੱਗ ਹੈ ਹੀ ਨਹੀਂ।
ਤੁਸੀਂ ਸਰਕਾਰ ਦੀ, ਮੋਦੀ ਸਰਕਾਰ ਦੀ ਤਾਰੀਫ ਕੀਤੀ ਕਿ ਬਹੁਤ ਚੰਗੀ ਸਰਕਾਰ ਆ, ਤਾਂ ਇੱਥੋਂ ਪੰਜਾਬ ਤੋਂ ਹਮੇਸ਼ਾ ਆਵਾਜ਼ ਉੱਠਦੀ ਹੈ ਕਿ ਜਿਹੜੇ ਕਿਸਾਨ ਪੰਜਾਬ ਹਰਿਆਣਾ ਦੇ, ਉਹਨਾਂ ਦੇ ਅਗੇਂਸਟ ਪ੍ਰੋਟੈਸਟ ਕਰਦੇ ਨੇ, ਜਾਂ ਫਿਰ ਬੰਦੀ ਸਿੰਘਾਂ ਦੀ ਗੱਲ ਹੋਵੇ, ਜਾਂ ਪੰਜਾਬੀ ਭਾਸ਼ਾ ਦੀ ਗੱਲ ਹੋਵੇ, ਜਾਂ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਤਾਂ ਉਹਨਾਂ ਤੇ ਬਹੁਤ ਇਲਜ਼ਾਮ ਲੱਗਦੇ ਆ। ਤੁਸੀਂ ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ?
ਮੈਂ ਮੋਦੀ ਸਰਕਾਰ ਦੀ ਤਾਰੀਫ ਨਹੀਂ ਕੀਤੀ ਹੈ। ਮੈਂ ਸਿਰਫ ਇੰਨਾ ਕਹਿਣਾ ਚਾਹਿਆ, ਜੋ ਕੋਈ ਵਧੀਆ ਕੰਮ ਕਰਦਾ ਹੈ, ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਾਸਤੇ ਕੋਈ ਵਧੀਆ ਕਰਦਾ ਤਾਂ ਮੈਂ ਤਾਂ ਕਹਿੰਦਾ ਹੀ ਕਹਿੰਦਾ ਵਧੀਆ ਹੈ।
ਨਹੀਂ, ਉਹ ਚੰਗੀ ਗੱਲ ਹੈ ਜਿਹੜਾ ਸ਼ਹੀਦੀ ਦਿਹਾੜਾ ਮਨਾਉਂਦੇ ਆ।
ਹਾਂ, ਮੈਨੂੰ ਬਹੁਤ ਚੰਗਾ ਲੱਗਦਾ।
ਮੈਨੂੰ ਵੀ ਚੰਗਾ।
ਕਿ ਇੱਕ ਹਿੰਦੂ ਆਪਣੇ ਆਪ ਨੂੰ ਰਾਸ਼ਟਰ, ਜਿਹੜਾ ਹਿੰਦੂਆਂ ਦਾ ਸਭ ਤੋਂ ਵੱਡਾ ਇੱਕ ਨੇਤਾ ਹੈ, ਅਗਰ ਉਹ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋ ਰਿਹਾ ਤੇ ਪੂਰੀ ਦੁਨੀਆ 'ਚ ਗੱਲ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ। ਇਸ ਲਈ ਅਸੀਂ ਉਹਦੀ ਵਡਿਆਈ ਕਰਦੇ ਹਾਂ। ਹੋਰ ਕੋਈ ਕਾਰਨ ਨਹੀਂ, ਕੋਈ ਰਾਜਨੀਤੀ ਕਾਰਨ ਨਹੀਂ ਹੈ। ਮੈਨੂੰ ਇਹ ਲੱਗਦਾ ਕਿ ਦੁਨੀਆ 'ਚ ਅੱਜ ਮੋਦੀ ਨੂੰ ਸਭ ਤੋਂ ਵੱਡਾ ਲੀਡਰ ਮੰਨਿਆ ਜਾਂਦਾ ਹੈ ਕਿ ਬਹੁਤ ਵੱਡਾ ਲੀਡਰ ਹੈ, ਸੰਸਾਰ 'ਚ ਮੰਨਿਆ ਜਾਂਦਾ ਹੈ। ਜਦੋਂ ਉਹ ਆ ਕੇ ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਾਰੇ ਖੰਡਾ ਬ੍ਰਹਮੰਡਾਂ ਦਾ ਮਾਲਕ ਹੈ, ਉਹ ਮੰਨ ਜਾਂਦਾ ਕਿ ਹਾਂ, ਇਹ ਵਾਕਿਆ ਮਾਲਕ ਹੈ ਔਰ ਅੱਗੇ ਆ ਕੇ ਝੁਕ ਜਾਂਦਾ ਹੈ। ਤਾਂ ਮੈਂ ਉਹਦੀ ਵਡਿਆਈ ਕਰਦਾ, ਵੈਸੇ ਨਹੀਂ ਕਰਦਾ। ਰਾਜਨੀਤੀ ਤੌਰ ਤੇ ਕਦੇ ਵਡਿਆਈ ਨਹੀਂ ਕੀਤੀ।